ओम गौरी आए। हाँ, चलिए जी। ओम गं गणपतये स्वाहा। ओम गं गणपतये स्वाहा। ओम गं गणपतये स्वाहा। ओम गणपतये स्वाहा। ओम गं गणपतये स्वाहा। ओम गौरी आए। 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 ओम गौरी।
जय श्री राम। जय श्री राम। जय श्री राधे। जय श्री राधे। जय श्री राधे।
मूर्ति का स्वरूप प्रतिष्ठित किया जाएगा। अशोक जी और उनकी धर्मपत्नी उधर हवन कुंड पर पहुंच रहे हैं, आप लोग भी जा करके।
बिहारी लाल की जय। भुजगेंद्रहारं सदा वसन्तं हृदयारविन्दे।
आपने चांदी का सिक्का लगाया हुआ है। अब मैं प्राण प्रतिष्ठा के जो मंत्र हैं वो बोलना प्रारंभ करूंगा। आप राधा रानी के हृदय के ऊपर, आप ठाकुर जी के हृदय के ऊपर, अंदर की तरफ। हाँ।
स्वाहा। पहले नारियल रखेंगे, पहले नारियल। नारायण भगवान की। चरण डाल दीजिए।
ਸੋਨੇ ਦਾ ਮੂਰ, ਤਾਂਬੇ ਦਾ, ਪਿੱਤਲ ਦਾ, ਸ਼ੰਖ ਦੇ ਟੁਕੜੇ, ਮਟਰਾਂ ਦੇ ਦਾਣੇ, ਚਾਂਦੀ ਦੇ ਸਿੱਕੇ ਤੇ ਪੰਚ ਰਤਨ। लाला जी आकर के भगवान के इस मैं सीता समारो पितु भाव गंगा पांडु।
ਮਾਸਾ ਇੱਕ ਚਾਰ ਛਾਪਾ ਨਮਾਮਿ ਰਾਮ ਰਘੁਵੰਸ਼ਨਾਥਮ।
ਸੱਚਿਦਾਨੰਦ
ਰੂਪਾय ਵਿਸ਼ਵੋత్ਪత్య।
ਜੈਕਾਰਾ ਮਾਂ ਝੰਡਾ ਵਾਲੀ ਦਾਤੀ ਦਾ।
ਇੱਧਰ ਦੇਖੀ।
ਅਸ਼ੋਕ ਜੀ, ਪਿੱਛੇ ਨੂੰ।
ਇੱਧਰ ਦੇਖੀ।
ਅੱਜ ਸਰ ਗਰੀਨ ਐਵਨਿਊ ਵਿਖੇ ਮੂਰਤੀ ਸਥਾਪਨਾ ਕੀਤੀ ਗਈ ਹੈ। ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ। ਜੋ ਲੰਬੇ ਸਮੇਂ ਤੋਂ ਜਿਹੜੀ ਚਿਰਾਂ ਦੀ ਉਡੀਕ ਸੀ, ਅੱਜ ਖਤਮ ਹੋਈ ਹੈ। ਕੀ ਕਹਿਣਾ ਚਾਹੋਗੇ?
ਅਸੀਂ ਪਹਿਲਾਂ ਤਾਂ ਇਸ ਬਰਨਾਲੇ ਸ਼ਹਿਰ ਦੀ ਗੱਲ ਕਰ ਲਈਏ ਕਿ ਇੱਕ ਇਸ ਨੂੰ ਅਸੀਂ ਹਿੰਦੁਸਤਾਨ ਦਾ ਨਹੀਂ, ਦੁਨੀਆ ਦਾ ਇੱਕ ਮੰਨਿਆ ਪਰਵੰਨਾ ਸ਼ਹਿਰ ਕਹਾਂਗੇ, ਜਿਹੜੇ ਕਿ ਇਸ ਸ਼ਹਿਰ ਵਿੱਚ ਬੜੇ ਬੜੇ ਦਾਨਵੀਰ ਔਰ ਧਰਮ ਦੀ ਧਜਾ ਜਿਹੜੀ ਹੈ ਇਸ ਸ਼ਹਿਰ ਤੋਂ ਚੱਲਦੀ ਹੈ। ਜਿੰਨੇ ਜੱਗ, ਜਿੰਨੇ ਧਰਮ ਦੇ ਕੰਮ, ਸਨਾਤਨੀ ਕੰਮ ਸਾਰੇ ਇਸ ਤੋਂ ਚੱਲਦੇ ਆ। ਇਸ ਸਾਡੇ ਸ਼ਹਿਰ ਵਿੱਚ ਐਸੇ ਐਸੇ ਦਾਨਵੀਰ, ਬੜੇ ਬੜੇ ਸੂਰਵੀਰ ਬੈਠੇ ਹੈ, ਜਿਵੇਂ ਅੱਜ ਇਸ ਮੰਦਿਰ ਦੀ ਸਥਾਪਨਾ ਹੋਈ ਹੈ, ਭਗਵਾਨ ਸ੍ਰੀ ਰਾਮ ਦਰਬਾਰ, ਰਾਧਾ ਵੱਲਭ ਔਰ ਮਾਤਾ ਦੁਰਗਾ, ਹਨੂਮਾਨ ਜੀ। ਇਸ ਮੰਦਿਰ ਦੀ ਬਹੁਤ ਦੇਰ ਤੋਂ ਉਸਾਰੀ ਦਾ ਕੰਮ ਚੱਲ ਰਿਹਾ ਸੀ। ਇਸ ਗ੍ਰੀਨ ਐਨਕਲੇਵ ਦੇ ਐਮ ਡੀ ਮਾਲਕ ਸਾਡੇ ਬਹੁਤ ਹੀ ਸਤਿਕਾਰਯੋਗ ਔਰ ਵਯੋਵਿਰਧ ਸ਼੍ਰੀ ਲਾਲਾ ਲਖਪਤ ਰਾਏ ਜੀ, ਜਿਨ੍ਹਾਂ ਦੀ ਇਹ ਸਾਰੀ ਦੇਣ ਹੈ ਕਲੋਨੀ ਦੀ ਕੀ, ਵੈਸੇ ਬਰਨਾਲੇ ਸ਼ਹਿਰ ਨੂੰ ਬਹੁਤ ਵੱਡੀ ਦੇਣ ਹੈ ਇਹਨਾਂ ਦੀ। ਤਾਂ ਅੱਜ ਇਸ ਮੰਦਿਰ ਦੀ ਸਥਾਪਨਾ ਇਹਨਾਂ ਦੀ ਇਹ ਦੇਣ ਦਾ ਇੱਕ ਸਿਹਰਾ ਇਹਨਾਂ ਦੇ ਸਿਰ ਨੂੰ ਜਾਂਦਾ ਹੈ। ਇਹਨਾਂ ਦੀ ਮਿਹਨਤ ਹੈ, ਇਹਨਾਂ ਦਾ ਪਿਆਰ ਹੈ ਜਨਤਾ ਦੇ ਨਾਲ ਔਰ ਇਸ ਕਲੋਨੀ 'ਚ ਜਿੰਨੇ ਵਸਨੀਕ ਹੈ, ਉਹ ਭਗਵਾਨ ਦੇ ਨਾਲ ਇੰਨੇ ਜੁੜੇ ਹੋਏ। ਅੱਜ ਉਹ ਕੱਲ੍ਹ ਜਦੋਂ ਸ਼ੋਭਾ ਯਾਤਰਾ ਕੱਢੀ ਤਾਂ ਉਹਦੇ 'ਚ ਉਹਨਾਂ ਦੀ ਖੁਸ਼ੀ ਸਮਾਈ ਨਹੀਂ ਦੇਖੀ। ਇੰਨੀ ਖੁਸ਼ੀ, ਜਗ੍ਹਾ ਜਗ੍ਹਾ ਸਟਾਲਾਂ ਕਿ ਸਾਡੀ ਇਸ ਕਲੋਨੀ 'ਚ ਭਗਵਾਨ ਦਾ ਅੱਜ ਜੋ ਹੈ ਸਥਾਪਨਾ ਹੋ ਗਈ।
ਮੰਦਿਰ ਨਾਲ ਕਾਫੀ ਸ਼ਰਧਾਲੂ ਜੁੜਨਗੇ ਜੀ ਨਾਲ।
ਤਾਂ ਹਾਂ, ਮੰਦਿਰ ਦੇ ਨਾਲ ਸ਼ਰਧਾਲੂ ਕਲੋਨੀ ਤਾਂ ਸਾਰੀ ਜੁੜੀ ਹੋਈ ਹੈ, ਬਰਨਾਲਾ ਸ਼ਹਿਰ ਹੀ ਜੁੜੂਗਾ, ਕਿਉਂਕਿ ਇਹ ਮੰਦਿਰ ਜਿਹੜੇ ਹੈ ਬੜੇ ਆਸਥਾ ਦਾ ਕੇਂਦਰ ਹੈ। ਬੜੇ ਚੰਗੇ ਢੰਗ ਨਾਲ ਮੂਰਤੀ ਸਥਾਪਨਾ ਹੋਈ ਹੈ ਔਰ ਜਿੱਥੇ ਸਥਾਪਨਾ ਹੋ ਜਾਵੇ ਉਸ ਨੂੰ ਅਸੀਂ ਮੂਰਤੀ ਨਹੀਂ ਕਹਿੰਦੇ, ਫਿਰ ਉਹ ਭਗਵਾਨ ਬਣ ਜਾਂਦੇ ਆ ਸਾਕਸ਼ਾਤ। ਤੋ ਜਦੋਂ ਸਥਾਪਨਾ ਹੋ ਜਾਂਦੀ ਤਾਂ ਭਗਵਾਨ ਦੇ ਦਰਬਾਰ 'ਚ ਜੋ ਕੋਈ ਆਊਗਾ ਉਹਦੀ ਮਨੋਕਾਮਨਾ ਪੂਰਨ ਹੋਊਗੀ ਸ਼ਰਧਾ ਨਾਲ। ਔਰ ਮੈਨੂੰ ਆਸ ਹੈ ਕਿ ਸਾਰਾ ਸ਼ਹਿਰ ਹੀ ਇਸ ਮੰਦਿਰ ਨਾਲ।
ਪੂਜਾ ਗਰਗ।
ਆ ਤੁਸੀਂ ਵੀ ਇਸ ਕਲੋਨੀ ਦੇ ਵਸਿੰਦੇ ਹੋ?
ਹਾਂਜੀ।
ਅੱਜ ਇਸ ਕਲੋਨੀ ਦੇ ਵਿੱਚ ਕਿਹੜੀਆਂ-ਕਿਹੜੀਆਂ ਮੂਰਤੀਆਂ ਦੀ ਸਥਾਪਨਾ ਕੀਤੀ ਗਈ ਹੈ ਔਰ ਕਿਹੋ ਜਿਹਾ ਮਾਹੌਲ ਬਣਿਆ ਹੋਇਆ?
ਮਤਲਬ ਮਾਹੌਲ ਨੂੰ ਤਾਂ ਤੁਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ, ਨਾ ਤੁਸੀਂ ਸਾਡੀ ਖੁਸ਼ੀ ਨੂੰ ਸ਼ਬਦਾਂ 'ਚ ਬਿਆਨ ਕਰ ਸਕਦੇ ਹੋ। ਮਤਲਬ ਅੱਜ ਗ੍ਰੀਨ ਕਲੋਨੀ 'ਚ ਤਾਂ ਇੰਨੀ ਖੁਸ਼ੀ ਦੀ ਲਹਿਰ ਹੈ, ਤੁਸੀਂ ਦੱਸ ਨਹੀਂ ਸਕਦੇ। ਅਸੀਂ ਬਹੁਤ ਦੇਰ ਤੋਂ ਵੇਟ ਕਰ ਰਹੇ ਸੀ ਕਿ ਸਾਡੀ ਗ੍ਰੀਨ ਕਲੋਨੀ 'ਚ ਮੰਦਿਰ ਬਣੇ। ਅੱਜ ਰਾਮ ਦਰਬਾਰ ਹੈ ਜੀ, ਰਾਧਾ ਕ੍ਰਿਸ਼ਨ ਜੀ ਹੈ, ਮਾਤਾ ਰਾਣੀ ਹੈ, ਬਾਲਾ ਜੀ ਹੈ, ਸਭ ਦੀ ਇੰਨੀ ਕਿਰਪਾ ਹੋਈ ਹੈ ਗ੍ਰੀਨ ਕਲੋਨੀ ਦੇ ਉੱਪਰ, ਮਤਲਬ ਅਸੀਮ ਕਿਰਪਾ ਹੈ ਉਸ ਭਗਵਾਨ ਦੀ। ਅਸੀਂ ਮਤਲਬ ਇਸ ਤਰ੍ਹਾਂ ਲਗਾ ਲਓ ਕਿ ਅਸੀਂ ਜਦੋਂ ਕਲੋਨੀ 'ਚ ਆਏ ਹਾਂ, ਉਸ ਦਿਨ ਦੇ ਅਸੀਂ ਸੋਚ ਰਹੇ ਸੀ ਕਿ ਇਹ ਮੰਦਿਰ 'ਚ ਮੂਰਤੀਆਂ ਦੀ ਸਥਾਪਨਾ ਹੋਵੇ। ਮਤਲਬ ਅੱਜ ਸਾਡੀ ਉਹ ਮਨੋਕਾਮਨਾ ਪੂਰਨ ਹੋ ਗਈ ਤੇ ਉਸ ਭਗਵਾਨ ਦੀ ਅਦਭੁਤ ਅਦਭੁਤ ਕਿਰਪਾ ਹੈ, ਅਦਭੁਤ ਦਰਸ਼ਨ ਹੈ। ਮਤਲਬ ਉਹ ਦਰਸ਼ਨਾਂ ਦਾ ਤਾਂ ਤੁਸੀਂ ਕੋਈ ਸੋਚ ਹੀ ਨਹੀਂ ਸਕਦੇ, ਐਂ ਲੱਗਦਾ ਹੈ ਕਿ ਵਰਿੰਦਾਵਨ ਉਰੇ ਹੀ ਵਸ ਗਿਆ।
ਜਿਨ੍ਹਾਂ ਨੇ ਜਿਨ੍ਹਾਂ ਨੇ
ਬਲ ਬਿਹਾਰੀ ਲਾਲ ਕੀ ਜੈ।
ਜਿਨ੍ਹਾਂ ਨੇ ਇਹ ਬੀੜਾ ਚੁੱਕਿਆ ਸੀ, ਸੇਵਾ ਨਿਭਾਈ ਗਈ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਉਹਨਾਂ ਨੇ ਸਭ ਦਾ ਸਭ ਦਾ ਮਿਲਿਆ ਜੁਲਿਆ ਯੋਗਦਾਨ ਹੈ ਜੀ, ਸਭ ਦਾ ਹੀ ਯੋਗਦਾਨ ਹੈ। ਸਭ ਨੇ ਆਪਣੀ ਜ਼ਿੰਮੇਵਾਰੀ ਬਖੂਬੀ ਨਿਭਾਈ ਹੈ। ਦਿਨ ਰਾਤ ਇਸ ਮੰਦਿਰ ਦੀ ਸੇਵਾ ਵਿੱਚ ਉਹ ਲੱਗੇ ਰਹੇ ਹੈ, ਤਾਂ ਹੀ ਇਹ ਅੱਜ ਦਾ ਦਿਹਾੜਾ ਹੋਇਆ। ਦੇਖੋ ਗ੍ਰੀਨ ਕਲੋਨੀ 'ਚ ਹੈ ਨਾ, ਮਤਲਬ ਇੱਕ ਹਫ।
ਸਭ ਨੇ ਬਹੁਤ ਵੱਡਾ ਪੁੰਨ ਖੱਟਿਆ ਹੈ।
ਹਾਂ ਸਰ, ਅੱਜ ਜਿਹੜਾ ਮੂਰਤੀ ਸਥਾਪਨਾ ਦਿਵਸ ਹੋਇਆ ਇਸ ਕਲੋਨੀ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਨਿਵਾਸੀਆਂ ਨੂੰ?
ਅੱਜ ਅਸੀਂ ਤਾਂ ਠਾਕੁਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਗ੍ਰੀਨ ਕਲੋਨੀ ਗ੍ਰੀਨ ਪਰਿਵਾਰ ਦੇ ਵਿੱਚ ਅੱਜ ਬਿਰਾਜਮਾਨ ਹੋਏ ਨੇ। ਠਾਕੁਰ ਜੀ ਦੇ ਨਾਲ ਰਾਧਾ ਰਾਣੀ, ਭਗਵਾਨ ਰਾਮ ਜੀ ਦੀ ਮੂਰਤੀ ਆਈ ਹੈ, ਮਾਤਾ ਸੀਤਾ, ਲਕਸ਼ਮਣ ਜੀ, ਹਨੂਮੰਤ ਰਾਏ ਜੀ ਤੇ ਭਗਵਤੀ ਜੀ ਦੀ ਅੱਜ ਮੂਰਤੀ ਸਥਾਪਨਾ ਹੋਈ ਹੈ। ਤੇ ਇਹਦੇ ਲਈ ਸਾਰੇ ਪੂਰੇ ਗ੍ਰੀਨ ਪਰਿਵਾਰ ਕਨੀਓ ਪੂਰੇ ਸਹਿਯੋਗ ਦੇ ਨਾਲ ਇਹਦੀ ਮੂਰਤੀ ਸਥਾਪਨਾ ਅੱਜ ਹੋਈ ਹੈ, ਜਿਹਦੇ ਨਾਲ ਸਾਨੂੰ ਬਾਹਰ ਪਹਿਲਾਂ ਜਾਣਾ ਪੈਂਦਾ ਸੀ, ਹੁਣ ਸਾਡਾ ਇੱਥੇ ਹੀ ਭਗਵਾਨ ਦੇ ਦਰਸ਼ਨ ਹੋਇਆ ਕਰਨਗੇ ਡੇਲੀ ਇੱਥੇ ਮੂਰ
ਅਸ਼ੋਕ ਜੀ, ਬੜੇ ਲੰਬੇ ਸਮੇਂ ਤੋਂ ਮੰਦਿਰ ਦਾ ਨਿਰਮਾਣ ਚੱਲ ਰਿਹਾ ਸੀ, ਕਿਹੋ ਜਿਹੇ ਅੱਜ ਸੰਗਤਾਂ ਦੇ ਵਿੱਚ ਇਸ ਦਾ ਜੋਸ਼ ਦੇਖਣ ਨੂੰ ਮਿਲ ਰਿਹਾ, ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਜੋਸ਼ ਤਾਂ ਜਦੋਂ ਕੰਮ ਸੰਪੂਰਨ ਹੋ ਜਾਂਦਾ ਹੈ ਤਾਂ ਜੋਸ਼ ਪੂਰਾ ਫੁੱਲ ਹੋ ਜਾਂਦਾ ਹੈ। ਇਹ ਤਾਂ ਹਰ ਇਨਸਾਨ ਦੀ, ਹਰ ਮੂਰਤੀ ਦੀ ਇੱਕ ਉਹ ਹੁੰਦੀ ਹੈ ਵੀ ਅਸੀਂ ਇਹ ਕੰਮ ਸੰਪੂਰਨ ਕਰ ਲਿਆ।
ਤਾਂ ਕੋਈ ਸ਼ਬਦ ਹੀ ਨਹੀਂ ਜੀ ਸਾਡੀ ਖੁਸ਼ੀ ਨੂੰ ਬਿਆਨ ਕਰਨ ਲਈ। ਸਾਨੂੰ ਲੱਗਦਾ ਸਾਡਾ ਸਭ ਕੁਝ ਇੱਥੇ ਸਾਨੂੰ ਮਿਲ ਗਿਆ, ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ। ਸਾਡੇ ਭਗਵਾਨ ਰਾਮ ਜੀ, ਕ੍ਰਿਸ਼ਨ ਜੀ, ਮਾਂ ਦੁਰਗਾ ਮਾਤਾ ਜੀ, ਸਾਰੇ ਐਵੇਂ ਲੱਗਦਾ ਬਸ ਸਾਰੇ ਖਜ਼ਾਨੇ ਸਭ ਕੁਝ ਮਿਲ ਗਿਆ। ਇਸ ਤੋਂ ਉੱਪਰ ਸਾਡੇ ਲਈ ਅੱਜ ਕੁਝ ਨਹੀਂ ਆ।
ਲੇਡੀਜ਼ ਵੱਲੋਂ ਕਿੱਦਾਂ ਮਨਾਇਆ ਗਿਆ ਅੱਜ ਦਾ ਇਹ?
ਬਹੁਤ ਜੀ, ਨੱਚ ਗਾ ਕੇ ਖੂਬ।
ਬਹੁਤ ਉਤਸ਼ਾਹ ਨਾਲ, ਬਹੁਤ ਜ਼ਿਆਦਾ। ਬਹੁਤ ਜ਼ਿਆਦਾ, ਸਭ ਨੇ ਬਹੁਤ ਜ਼ਿਆਦਾ ਖੁਸ਼ੀ ਮਨਾਈ ਹੈ ਇਸ ਚੀਜ਼ ਦੀ, ਬਹੁਤ ਹੀ ਜ਼ਿਆਦਾ।
Thank you. Okay, ਹਾਂ ਹਾਂ।
ਬੋਲੋ ਬਾਂਕੇ ਬਿਹਾਰੀ ਲਾਲ ਕੀ ਜੈ। ਅੱਜ ਅਸੀਂ ਇੱਕ ਗ- ਉਹ ਆਪਣਾ ਭਜਨ ਉਹ ਕਰਤਾ, ਗਲਤ ਕਰਤਾ ਵੀ ਤੇਰੀ ਮੂਰਤੀ ਨਹੀਂ ਬੋਲਦੀ। ਸਾਡੀਆਂ ਮੂਰਤੀਆਂ ਬੋਲ ਰਹੀਆਂ ਨੇ। ਅੱਜ ਸਾਨੂੰ ਬ੍ਰਿੰਦਾਵਨ ਦਾ ਨਜ਼ਾਰਾ ਇੱਥੇ ਨਜ਼ਰ ਆ ਰਿਹਾ ਹੈ। ਬਾਂਕੇ ਬਿਹਾਰੀ ਲਾਲ ਕੀ ਜੈ।
बड़ा परम सौभाग्य का दिन है, अक्षय तृतीय है, तो समस्त संसार को ग्रीन परिवार की ओर से बहुत बहुत बधाई। इस प्रांगण में पिछले पांच रोज से मूर्ति प्रतिष्ठा का समारोह चल रहा है और पहले दिन जलाधिवास, दूसरे दिन अन्नाधिवास, तीसरे दिन फल फूल वस्त्र आदिवास और फिर चौथे दिन कल सायकाल को भगवान प्रातःकाल अभिषेक हुआ एक सौ आठ कलशों के द्वारा और उसके बाद भव्य शोभा यात्रा ग्रीन कॉलोनी में हर द्वार से होती हुई, गुजरती हुई निकली और बड़े हर्षोल्लास के साथ इस यज्ञ को आज ठाकुर जी ने की कृपा के द्वारा पुण्य हुआ, आज पूर्ण हो चुका है ये यज्ञ।
ਮੰਦਿਰ ਦਾ ਨਿਰਮਾਣ ਕਿੰਨੇ ਲੰਬੇ ਸਮੇਂ ਤੋਂ ਚੱਲ ਰਿਹਾ ਸੀ?
ये मंदिर का निर्माण लगभग दो साल से चल रहा था, दो तीन साल से चल रहा था और आज आकर के ठाकुर की कृपा हुई है।
मंदिर की स्थापना होने के साथ ही जो कॉलोनी के लोग हैं, ये जुड़ जाएंगे ये मंदिर से और श्रद्धालु काफी ज्यादा जुड़ेंगे।
हाँ, इस इलाके में कोई और अ, मंदिर नहीं है, इसलिए कोई लखी कॉलोनी में जाता था, कोई एसडी कॉलेज के पास जाता था, लेकिन ठाकुर जी ने कृपा की ग्रीन परिवार के ऊपर। इस प्रांगण में भव्य ठाकुर जी का, राधा कृष्ण का, भगवती का और राम दरबार, शिव परिवार और हनुमंत लाल जी यहाँ पर विराजमान है। उनका कल्याण हो। आज हमने जब संकल्प बोलते थे तो समस्त परिवार के, समस्त इस यज्ञ नगरी बरनाला अ, लेकर के ही मैं सम, संकल्प में संबोधन करता हूँ। ये यज्ञ नगरी बरनाला है और ये संपूर्ण विश्व का कल्याण चाहती है। इस यज्ञ का फलादेश यही है। देखिए, लाला जी के बारे में तो मैं यही कहूँगा कि एक पुण्य आत्मा है। ऐसे ऐसे दानवीरों का रोज जन्म लेना असंभव है। ऐसी यज्ञ नगरी बरनाला में छोड़िए, बद्रीनाथ, वृंदावन, हरिद्वार, कोई भी अन्न का क्षेत्र चलता हो, पूरे विश्व के अंदर, पूरे भारत खंड के अंदर हर जगह इनकी आहुति पहुंचती है। ऐसे दिव्य आत्मा, ऐसे अ, दलेर, ऐसे दानवीर रोज रोज पैदा नहीं होते। ये हमारा परम सौभाग्य है कि हम ऐसे अ, दानवीर के जीवन काल में हमारा जन्म हुआ।